ਹਾਂਜੀ ਹਾਂਜੀ।
ਅਫਸਰ ਲਾਇਆ, SHO ਵੀ ਲਾਇਆ ਆਪਾਂ, ਨੌਜਵਾਨ ਮੁੰਡਾ ਹੈ, ਸਾਡਾ ਭਰਾ ਹੈ, ਉਹਨੂੰ ਤਾਂ ਤਗੜੇ ਕਰਕੇ ਲਾਇਆ ਵੀ ਇਸ ਕੋਹੜ ਨੂੰ ਜਿਹੜਾ ਰਲ ਮਿਲ ਕੇ ਆਪਾਂ ਖਤਮ ਕਰੀਏ। ਸੋ ਉਹ ਵੀ ਪੰਮਾ ਭਾਰ ਹੋ ਕੇ ਲੱਗਾ ਹੈ। ਪਰ ਹੁੰਦਾ ਸਾਨੂੰ ਕੱਲੇ ਕੱਲੇ ਨੂੰ ਅੱਜ ਮੈਂ ਜਿੱਤਣਾ ਆਇਆ, ਸਾਰਾ ਪਿੰਡ ਇਕੱਠਾ ਹੋਇਆ, ਪਰਿਵਾਰ ਇਕੱਠਾ ਹੋਇਆ। ਇਸ ਤਰ੍ਹਾਂ ਹੀ ਜੇ ਕੋਈ ਗਲਤ ਅਨਸਰ ਆ ਨਸ਼ਾ ਵੇਚਣ ਵਾਲਾ, ਵੀ ਤੁਹਾਡਾ ਪੁੱਤ ਗਲਤ ਕਰ ਰਿਹਾ, ਜੇ ਇਹਨਾਂ ਚੀਜ਼ਾਂ ਤੋਂ ਨਾ ਬਾਜ ਆਇਆ ਤਾਂ ਸਾਰਾ ਪਿੰਡ ਏਕਾ ਕਰਕੇ ਇਹਨੂੰ ਪਿੰਡ ਚੋਂ ਬਾਹਰ ਪੰਚਾਇਤ ਨਾਲ ਰਲ ਕੇ ਬੇਦਖਲ, ਕਿਉਂਕਿ ਪੰਜਾਬ ਕਾਮਯਾਬੀ ਕਾਹਦੀ ਹੈ? ਜੜ੍ਹਾਂ ਸਾਡੀਆਂ ਕਾਹਦੀਆਂ ਨੇ? ਜੜ੍ਹਾਂ ਸਾਡੀਆਂ ਸਾਡੇ ਬੱਚੇ। ਜੇ ਬੱਚਿਆਂ ਨੂੰ ਆਪਾਂ ਬਚਾ ਕੇ ਲੱਗਾ, ਹੁਣ ਜਿੱਥੇ ਜਿੱਥੇ ਬੈਠੇ ਹੋ ਉੱਥੇ ਉੱਥੇ ਖੜੇ ਹੋਣਾ ਤੇ ਮੇਰੇ ਨਾਲ ਅੱਜ ਜਿਹੜੀ ਸਹੁੰ ਖਾ ਕੇ ਚੱਲਣੀ ਆ ਨਸ਼ੇ ਦੇ ਖਿਲਾਫ। ਤਿਆਰ ਹੋ? ਇੱਕ ਤੇ ਇੱਕ ਪਾਸੇ ਮੇਰੇ ਇਕੱਲੇ ਦੀ ਆਵਾਜ਼ ਆ ਤੇ ਉਧਰੋਂ ਤੁਹਾਡੇ ਸਾਰਿਆਂ ਦੀ ਆਵਾਜ਼। ਸੱਜਾ ਹੱਥ ਤਾਂਹ ਨੂੰ ਚੁੱਕਣਾ ਤੇ ਆਂਢੀ ਗੁਆਂਢੀ ਵੇਖ ਲਿਓ।
ਸਿਮਰਨਜੀਤ ਸਿੰਘ, ਪਿੰਡ ਕੋਟਲਾ ਮੂਸਾ। ਸਾਡੇ ਮਾਣਯੋਗ ਸਤਿਕਾਰਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਆਪਣੇ ਬਟਾਲਾ ਰੋਡ ਤੋਂ ਪਿੰਡ ਤੀਕਾਂ ਆਪਣਾ ਲਿੰਕ ਰੋਡ ਜਿਹੜਾ ਤਕਰੀਬਨ 2 ਕਿਲੋਮੀਟਰ ਦਾ ਰੋਡ ਸੀ, ਜਿਹੜਾ ਕਿ ਅੱਜ ਉਹ ਨੀਂਹ ਪੱਥਰ ਰੱਖ ਕੇ ਗਏ ਨੇ ਤੇ ਬੜੇ ਟਾਈਮ ਤੋਂ ਇਹ ਸੜਕ ਟੁੱਟੀ ਹੋਈ ਸੀ। ਉਹਨਾਂ ਦੇ ਕਰ ਕਲਮਾਂ ਦੇ ਨਾਲ ਇਹ ਸੜਕ ਜਿਹੜੀ ਨਵੇਂ ਸਿਰੇ ਤੋਂ ਬਣ ਰਹੀ ਹੈ ਫਿਰ। ਤੇ ਬਾਕੀ ਸਾਡੇ ਪਿੰਡ ਦੇ ਹੋਰ ਨਿੱਜੀ ਕੰਮ ਜਿਹੜੇ ਨਿੱਕੇ ਨਿੱਕੇ ਕੰਮ ਆ, ਪਿੰਡ ਦੀ ਵਾਟਰ ਸਪਲਾਈ ਦੀ ਟੈਂਕੀ ਆ, ਉਹਨਾਂ ਵੀ ਆਪਣੇ ਧਿਆਨ 'ਚ ਲਿਆ ਕੇ ਪਿੰਡ ਦੇ ਵਿੱਚ ਟੈਂਕੀ ਤਿਆਰ ਕਰ ਰਹੇ ਨੇ। ਪਿੰਡ ਦੇ ਵਿੱਚ ਆਪਣੇ ਹੋਰ ਨਿੱਕੇ ਨਿੱਕੇ ਕੰਮ ਜਿਹੜੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾ ਰਹੇ ਨੇ। ਬਾਕੀ ਪਿੰਡ ਸਾਡੇ ਦਾ ਵੀ ਬਹੁਤ ਵਧੀਆ ਸਹਿਯੋਗ ਵਾ, ਪਿੰਡ ਨਸ਼ਿਆਂ ਤੋਂ ਮੁਕਤ ਵਾ ਆਪਣਾ, ਸਾਰੇ ਪਿੰਡ ਵਾਸੀ ਜਿਹੜੇ ਆ ਮਿਲ ਜੁਲ ਕੇ ਰਹਿਣ ਵਾਲੇ ਨੇ। ਧੰਨਵਾਦ ਜੀ।
ਪਿੰਡਾਂ ਦੇ ਵਿੱਚ ਡਿਮਾਂਡ ਆ, ਕਾਫੀ ਲੰਮੇ ਸਮੇਂ ਤੋਂ ਸੜਕਾਂ ਨਹੀਂ ਸੀ ਬਣੀਆਂ ਤੇ ਔਰ ਤਕਰੀਬਨ ਕਾਫੀ ਜ਼ਿਆਦਾ ਸੜਕਾਂ ਦੇ ਹਾਲਾਤ ਮਾੜੇ ਨੇ। ਹੁਣ ਪਿੰਡਾਂ ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਏ ਸਟੈਪ ਹੁਣ ਜਿਉਂ-ਜਿਉਂ ਆਪਣੇ ਪਿੰਡਾਂ ਦੇ ਵਿੱਚ ਰੁਝਾਨ ਜਿੱਥੇ ਜਿੱਥੇ ਜ਼ਿਆਦਾ ਜ਼ਰੂਰਤ ਹੈ, ਉੱਥੋਂ ਉੱਥੋਂ ਦੇ ਆਪਾਂ ਉਦਘਾਟਨ ਜਿਹੜੇ ਆ ਸ਼ੁਰੂ ਕਰਾਂਗੇ। ਸੋ ਕੁਝ ਸੜਕਾਂ ਜਿਹੜੀਆਂ ਪਾਸ ਹੋ ਚੁੱਕੀਆਂ ਨੇ, ਕੁਝ ਪੈਂਡਿੰਗ ਨੇ, ਜਿਹੜੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਨੂੰ ਵੀ ਪੂਰਾ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗਾਂ, ਸਾਡੀਆਂ ਮਾਵਾਂ ਭੈਣਾਂ ਦਾ ਰਾਹ ਸੁਖਾਲਾ ਕਰੀਏ, ਜਿਹੜੀ ਦਿੱਕਤ ਨਾ ਆਵੇ। ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬਰਸਾਤਾਂ ਜ਼ਿਆਦਾ ਪੈਣ ਕਰਕੇ, ਕਿਉਂਕਿ ਜਿਹੜੀ ਲੁੱਕ ਹੁੰਦੀ ਆ ਉਹਦਾ ਮੇਨ ਜਿਹੜਾ ਵੈਰੀ ਹੁੰਦਾ ਉਹ ਪਾਣੀ ਹੁੰਦਾ। ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ, ਪਾਣੀ ਜਿੱਥੇ ਖੜਦਾ ਉੱਥੇ ਸੜਕਾਂ ਟੁੱਟ ਜਾਂਦੀਆਂ ਨੇ। ਸੋ ਆਪਾਂ ਬੜਾ ਵਧੀਆ ਉਚੇਚੇ ਢੰਗ ਦੇ ਨਾਲ ਜਿਹੜੇ PWD department ਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਵਧੀਆ ਢੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ, ਤਾਂ ਜੋ ਕਿ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਐਸੀਆਂ ਸੜਕਾਂ ਬਣਨ ਵੀ ਜਿਹੜੀਆਂ ਕਾਫੀ ਲੰਮਾ ਸਮਾਂ ਚੱਲਣਗੀਆਂ। ਬਿਲਕੁਲ ਜੀ, ਉਹ ਸੀਐਮ ਸਾਹਿਬ ਦਾ ਟਾਈਮ ਜਿਹੜਾ ਬਿਲਕੁਲ ਉਹਨਾਂ ਨੇ ਜਦੋਂ ਵੀ ਹੁਕਮ ਹੋ ਗਿਆ, ਉਦੋਂ ਫਿਰ ਆਪਾਂ ਤਹਿਸੀਲ ਕੰਪਲੈਕਸ ਦਾ ਜਿਹੜਾ ਉਦਘਾਟਨ ਕਰਾਂਗੇ। ਔਰ ਉਹਦੇ ਨਾਲ ਮੈਨੂੰ ਆਸ ਆ ਵੀ ਹੋਰ ਵੀ ਜਿਹੜੇ ਵਿਕਾਸ ਕਾਰਜਾਂ ਦਾ, ਜਿਸ ਤਰ੍ਹਾਂ ਹੁਣ ਕੱਲ ਜਿਹੜਾ ਬੀਤਿਆ, ਉਹਦੇ ਵਿੱਚ ਹੁਣ ਕਾਹਨੂੰਵਾਨ ਰੋਡ ਤੇ ਬੜੀ ਦਿੱਕਤ ਆ ਰਹੀ, ਬੜੀ ਡਿਮਾਂਡ ਸੀ ਵੀ ਉੱਥੇ ਹਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ। ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਹੈ ਉਹ ਕੀਤਾ, ਜਿਹੜਾ ਮੈਂ ਕਹਿ ਸਕਦਾ ਸਿੰਬਲ ਚੌਂਕ ਤੋਂ ਲੈ ਕੇ ਧੁੱਪ ਸੜੀ ਤੱਕ ਉਹ ਲਾਈਟਾਂ ਜਿਹੜੀਆਂ ਲਾਈਆਂ ਜਾਣਗੀਆਂ।
ਕਿਉਂਕਿ ਕਾਫੀ ਉੱਥੇ ਨਵੀਆਂ ਕਲੋਨੀ ਵੀ।
ਬਿਲਕੁਲ ਜੀ, ਜਿਉਂ-ਜਿਉਂ ਦੇਖੋ, ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਤਿਉਂ-ਤਿਉਂ ਜਿਹੜੇ ਹੁਣ ਆਪਣੇ ਕੰਮਾਂ ਦੀ ਰਫ਼ਤਾਰ ਆ ਜਿਹੜੀ, ਉਹਨੂੰ ਵਧੀਆ ਉਚੇਚੇ ਢੰਗ ਨਾਲ, ਤਰੀਕੇ ਨਾਲ ਕੀਤਾ ਜਾ ਰਿਹਾ। ਸੋ ਮੈਨੂੰ ਆਸ ਆ ਵੀ ਆਉਣ ਵਾਲੇ ਸਮੇਂ ਨੂੰ ਸਾਡੇ ਲੋਕਾਂ ਨੂੰ ਰਾਹਤ ਭਰੀ ਜ਼ਿੰਦਗੀ ਤੇ ਸੁਖਾਲਾ ਕੰਮ। ਬਿਲਕੁਲ ਜੀ, ਦੇਖੋ, ਨਸ਼ਾ ਮੁਕਤੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਜਿੱਦਾਂ ਪਿੰਡ ਹੈ, ਸਾਡਾ ਹਲਕਾ ਬਟਾਲਾ, ਸਾਡੀਆਂ ਵਾਰਡਾਂ ਨੇ, ਇੱਕ ਮੋਮਬੱਤੀ ਜਿਹੜੀ ਹੁੰਦੀ ਹੈ, ਜਦੋਂ ਹਨੇਰਾ ਪਿਆ ਹੋਵੇ, ਅੰਧੇਰਾ ਹੋਵੇ ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ। ਮੈਂ ਅੱਜ ਇਹੋ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋਹੜ ਤੋਂ ਦੂਰ ਕਰਕੇ ਇੱਕ ਚਾਨਣ ਦਈਏ, ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਹੋਵੇ, ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜ੍ਹਦੀ ਕਲਾ ਦੇ ਵਿੱਚ ਜਾਵੇ। ਕਿਉਂਕਿ ਇਹ ਨਸ਼ਾ ਜੇ ਮੈਂ ਇਕੱਲਾ ਕਹਾਂ ਵੀ ਮੈਂ ਖਤਮ ਕਰ ਦੂੰਗਾ, ਨਹੀਂ ਕਰ ਸਕਦਾ। ਜਦੋਂ ਤੱਕ ਹਰ ਇਨਸਾਨ ਇਹ ਨਾ ਕਵੇ ਵੀ ਆਪਾਂ ਨਸ਼ਿਆਂ ਦਾ ਕੋਹੜ ਜਿਹੜਾ ਖਤਮ ਕਰਨਾ ਹੈ। ਜਿਸ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਘੱਟੋ ਘੱਟ ਨਹੀਂ 1000 ਦੇ ਕਰੀਬ ਵੋਟ ਆ, ਹੋ ਸਕਦਾ ਇੱਕ ਘਰ ਜਿਹੜਾ ਉਹ ਨਸ਼ਾ ਵੇਚਦਾ ਹੋਵੇ। ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਘਰ ਦੇ ਵਿੱਚ ਚਲੇ ਜਾਣਗੇ ਨਾ ਤੇ ਉਹਨੂੰ ਕਹਿਣਗੇ ਨਾ ਵੀ ਤੁਹਾਡਾ ਬੰਦਾ ਜਿਹੜਾ ਵਾ, ਤੁਹਾਡਾ ਪਰਿਵਾਰ ਦੇ ਵਿੱਚੋਂ ਜੀ ਨਸ਼ਾ ਵੇਚ ਰਿਹਾ, ਇਹਨੂੰ ਸਹੀ ਕਰ ਲਿਓ, ਨਹੀਂ ਤੇ ਫਿਰ ਸਾਨੂੰ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ ਨੂੰ ਪਿੰਡ ਚੋਂ ਬਾਹਰ ਦਾ ਰੂਪ ਜਿਹੜਾ ਵਿਖਾਲਣਾ ਪਊਗਾ। ਸੋ ਉਦੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਲੋਕ ਇਸ ਲੜਾਈ ਨੂੰ ਜਦੋਂ ਤੱਕ ਆਪਣੀ ਲੜਾਈ ਨਾ ਸਮਝਣਗੇ, ਉਦੋਂ ਤੱਕ ਇਹ ਕੋਹੜ ਜਿਹੜਾ ਵਾ ਸਾਨੂੰ ਲਾਹੁਣ ਲੱਗਿਆਂ ਤੰਗੀ ਵੀ ਆਉਂਦੀ ਹੈ, ਦਿੱਕਤ ਵੀ ਆਉਂਦੀ ਹੈ। ਪਰ ਮੈਨੂੰ ਮਾਣ ਹੈ, ਜਿਉਂ-ਜਿਉਂ ਮੈਂ ਪਿੰਡਾਂ 'ਚ ਜਾ ਰਿਹਾ, ਤਿਉਂ-ਤਿਉਂ ਇਸ ਚੀਜ਼ ਦੀ ਰਫ਼ਤਾਰ ਜਿਹੜੀ ਆ, ਨਸ਼ਈ ਜਿਹੜੇ ਵੇਚਣ ਵਾਲੇ ਨੇ, ਉਹਨਾਂ ਦੀ ਘਟਦੀ ਜਾ ਰਹੀ ਹੈ ਤੇ ਆਮ ਲੋਕਾਂ ਦੀ ਵੱਧਦੀ।